ਕੋਈ ਹੋਰ ਪ੍ਰੋਬਲਮ ਤਾਂ ਨਹੀਂ ਹੈਗੀ ਜੀ? ਕੋਈ ਚਿਪਚਿਪਾ ਪਾਣੀ, ਧਾਤ, ਸੁੱਕਣ ਦੋਸ਼, ਵੀਰਜ ਦਾ ਪਤਲਾ ਪਾਣਾ,
ਕੱਟਤੀ
ਹੂੰ
ਸਟੈਂਡਿੰਗ 'ਚ ਪ੍ਰੋਬਲਮ?
ਕੱਟਤੀ।
ਹੂੰ ਹਾਂਜੀ ਵੀਰੇ, ਕੀ ਹਾਲ ਚਾਲ ਨੇ ਸਾਰਿਆਂ ਦੇ? ਅਗਰ ਕਿਸੇ ਵੀਰ ਨੇ ਕੋਈ ਨੁਸਖਾ ਪੁੱਛਣਾ ਹੈ ਤਾਂ ਕਮੈਂਟ 'ਚ ਆ ਕੇ ਪੁੱਛ ਸਕਦਾ, ਤੁਹਾਨੂੰ ਨੁਸਖਾ ਦੱਸ ਦਾਂਗੇ ਬਾਈ।
ਜਦੋਂ ਜੁੜੇ ਜਦੋਂ ਜੁੜ ਗਈ ਉਦੋਂ ਬੋਲਿਓ। ਨਹੀਂ ਵੀਰੇ, ਦੁਬਈ ਨਹੀਂ ਭੇਜ ਸਕਦੇ ਜੀ। ਇੰਡੀਆ ਦੇ ਵਿੱਚ ਮੰਗਵਾਉਣਾ ਤਾਂ ਇੰਡੀਆ ਦੇ ਵਿੱਚ ਭੇਜ ਦਾਂਗੇ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਜੇ ਤੁਸੀਂ ਅੱਜ ਪੇਮੈਂਟ ਕਰਦੇ ਹੋ ਤਾਂ ਕੱਲ੍ਹ ਨੂੰ ਤੁਹਾਡਾ ਕੋਰੀਅਰ ਲਾ ਦਾਂਗੇ। ਪਹੁੰਚ ਜਾਂਦਾ ਜੀ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜੀ।
ਕਿੰਨੇ ਟਾਈਮ ਤੋਂ ਸਮੱਸਿਆ ਹੈ ਤਰਸੇਮ ਵੀਰੇ?
ਲੇਟ ਕਰਤਾ
ਉਹਨਾਂ ਦੇ ਟੈਸਟ ਕਰਵਾ ਕੇ ਰਿਪੋਰਟ ਭੇਜੋ ਜੀ। ਅਲਟਰਾਸਾਊਂਡ ਕਰਵਾ ਕੇ ਉਹਨਾਂ ਦੀ ਰਿਪੋਰਟ ਭੇਜੋ ਜੀ।
ਹੂੰ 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 ਅੱਛਾ, ਗੁਰਪ੍ਰੀਤ ਵੀਰਾ, ਕੀ ਹਾਲ ਨੇ ਵੀਰੇ?
ਆਪ ਛੱਡਣ ਨੂੰ ਤਿਆਰ ਨੇ ਵੀਰੇ ਜਿਨ੍ਹਾਂ ਨੇ ਛੱਡਣਾ?
ਅੱਛਾ, ਕੁਛ ਐਸਾ ਜਿਹਦੇ ਨਾਲ ਖਾਣ ਨਾਲ ਦਿਮਾਗ ਫਰੈਸ਼ ਹੋ ਜੇ, ਇਹਦੇ ਲਈ ਵੀ ਤੁਸੀਂ ਸਾਂਡੂ ਕੰਪਨੀ ਦੀ ਸਟ੍ਰੈਸਨ ਗੋਲੀ ਆਉਂਦੀ ਹੈ, ਉਹ ਬਹੁਤ ਵਧੀਆ, ਉਹ ਸਟ੍ਰੈਸਨ ਆਉਂਦੀ ਹੈ ਸਾਂਡੂ ਕੰਪਨੀ ਦੀ, ਸਵੇਰੇ ਸ਼ਾਮ ਇੱਕ ਇੱਕ ਗੋਲੀ ਲਓ।
ਕੋਈ ਚੱਕਰ ਨਹੀਂ ਬਈ, ਆ ਕੇ ਮਿਲ ਜਾਣਗੇ। ਕੋਈ ਗੱਲ ਨਹੀਂ ਜੀ, ਹੋ ਜਾਣਗੇ ਠੀਕ।
ਟਾਈਟਲ
ਪੈਂਤੀ ਸੌ ਰੁਪਏ ਦੇ ਦਿੱਤੀ ਨੇ ਮੈਡੀਸਨ, ਪਾਣੀ ਪਾਊਡਰ ਤੇ
ਇਹਦੇ ਲਈ ਤੁਸੀਂ ਥੋੜ੍ਹੀ ਮਹਿੰਗੀ ਲੈਣਾ ਚਾਹੁੰਦੇ ਹੋ ਤਾਂ ਬ੍ਰਹਮੀ ਬੱਟੀ ਗੋਲਡ ਲੈ ਲਓ ਸਵੇਰੇ ਸ਼ਾਮ, ਜਾਂ ਸਭ ਤੋਂ ਵਧੀਆ ਵੀਰੇ ਸਾਰਸਵਤ ਅਰਿਸ਼ਟ ਆਉਂਦਾ, ਸਵੇਰੇ ਸ਼ਾਮ ਚਾਰ ਚਾਰ ਚਮਚੇ ਲਓ, ਮਾਈਂਡ ਲਈ ਬਹੁਤ ਵਧੀਆ ਹੈ। ਅਫੀਸ਼ੀਅਲ ਪ੍ਰੀਤ, ਫੀਲਿੰਗ ਨਹੀਂ ਆਉਂਦੀ, ਉਹਦੇ ਲਈ ਕੋਈ ਫੀਲਿੰਗ ਲਈ ਵੀ ਰੀਲਾਂ ਪਾਈਆਂ ਹੋਈਆਂ ਨੇ, ਦੇਖ ਲਓ। ਅਗਰ ਫੀਲਿੰਗ ਘੱਟ ਆਉਂਦੀ ਹੈ ਤਾਂ ਮੂਡ ਔਨ ਕੈਪਸੂਲ ਆਉਂਦਾ ਰਾਜਸਥਾਨ ਫਾਰਮੇਸੀ ਦਾ, ਉਹ ਲੈ ਲਓ, ਉਹ ਬਹੁਤ ਵਧੀਆ ਕੰਮ ਕਰਦਾ। ਵੀਰੇ ਦਵਾਈ ਨਹੀਂ ਵੀਰੇ, ਦਵਾਈ ਲਵਪ੍ਰੀਤ ਵੀਰਾ, ਦਵਾਈ ਨਹੀਂ ਵੀਰੇ, ਮੈਡੀਸਨ ਆਉਂਦੀ ਯਾਰ, ਉਹਦਾ ਬੜਾ ਔਖਾ ਹੈ, ਕਸਟਮ ਵਾਲੇ ਉਹ ਨਹੀਂ ਆਉਂਦੇ। ਲੌਂਗ ਟਾਈਮ ਸੈਕਸ ਲਈ ਕੋਈ ਨੁਸਖਾ? ਅਗਰ ਵੀਰੇ ਟਾਈਮਿੰਗ ਦੀ ਕਮੀ ਆ ਤਾਂ ਉਹਦੇ ਲਈ ਵੀਰੇ ਸਤੰਭਨ ਵੱਟੀਆਂ ਆਉਂਦੀਆਂ ਨੇ ਹੈ ਨਾ, ਜਿਹਦੇ ਵਿੱਚ ਕਾਮਣੀ ਸਭ ਤੋਂ ਮਸ਼ਹੂਰ ਹੈ, ਬਾਕੀ ਹੋਰ ਅਲੱਗ-ਅਲੱਗ ਆਉਂਦੀਆਂ ਨੇ, ਵੈਸੇ ਕਾਮਣੀ ਸਭ ਤੋਂ ਜ਼ਿਆਦਾ ਕੰਮ ਕਰਦੀ ਹੈ। ਇੱਕ ਜਾਤੀ ਫਲਾਦੀ ਵੱਟੀ ਆਉਂਦੀ ਹੈ ਸਤੰਮਕ, ਉਹ ਵੀ ਕਾਮਣੀ ਦੀ ਤਰ੍ਹਾਂ ਕੰਮ ਕਰਦੀ ਹੈ, ਬਹੁਤ ਵਧੀਆ। ਅੱਛਾ, ਬੀ ਪੀ ਘੱਟਦਾ ਬਈ?
ਕਮੈਂਟ ਆਓ।
ਅੱਛਾ, ਗੁਰੀ ਪੁੰਨੀਆ, ਬੀ ਪੀ ਲਈ ਬਈ ਇੱਕ ਵਾਰ ਬੀ ਪੀ ਡੇਲੀ ਚੈੱਕ ਕਰਾਓ, ਕਿੰਨਾ ਕੁ ਤੁਹਾਡਾ ਬੀ ਪੀ ਰਹਿੰਦਾ, ਉਸ ਹਿਸਾਬ ਨਾਲ ਨੁਸਖਾ ਹੁੰਦਾ ਇਹਦਾ। ਗਰਮੀ ਬਹੁਤ ਆਉਂਦੀ ਆ। ਸੰਦੀਪ ਔਜਲਾ ਬਈ, ਇਹਦੇ ਲਈ ਫਿਰ ਤੁਸੀਂ ਚੰਦਨ ਬੀਟਾ ਸਿਰਪ ਲਓ।
ਅੱਜ ਹੋ ਗਿਆ ਯਾਰ ਕੰਮ, ਭੈਣ ਚੋਦ ਦਾ ਬਹੁਤ ਵਿਚਾਰ ਧੱਕਾ ਜਾ ਕੇ ਟੁੱਟ ਗਿਆ।
ਚੰਦਨ ਬੀਟਾ ਸਿਰਪ ਆਉਂਦਾ ਹੈਗਾ ਉਂਝਾ ਕੰਪਨੀ ਦਾ, ਦੋ ਚਮਚੇ ਸਵੇਰੇ, ਦੋ ਰਾਤ ਨੂੰ, ਕੁਛ ਕੁ ਟਾਈਮ ਲੈ ਲਓ, ਠੀਕ ਹੋ ਜਾਓਗੇ।
ਹੈ ਕਿਹਦਾ ਖੁੱਲਦਾ?
ਉਹ ਤਰਸੇਮ ਵੀਰੇ, welcome ਬਈ। ਥਾਇਰਾਇਡ ਲਈ ਵੀ ਸਭ ਤੋਂ ਵਧੀਆ ਨੁਸਖਾ ਹੈਗਾ, ਧਨੀਆ ਲੈ ਲਓ, ਬੀ ਧਨੀਏ ਦੇ ਹੁੰਦੇ ਆ ਜਿਹੜੇ, ਉਹ ਲੈ ਲਓ, ਉਹਨਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਰੱਖ ਲਓ। ਰਾਤ ਨੂੰ ਇੱਕ ਚਮਚਾ ਭਿਗੋ ਕੇ ਰੱਖ ਦਿਓ, ਸਵੇਰੇ ਉਹਨੂੰ ਉਬਾਲੋ, ਜਦੋਂ ਅੱਧਾ ਗਲਾਸ ਰਹਿ ਗਿਆ ਤਾਂ ਛਾਣ ਕੇ ਪੀ ਲਓ। ਪੰਦਰਾਂ ਕੁ ਦਿਨ ਦੇ ਵਿੱਚ ਗੋਲੀ ਬੰਦ ਕਰ ਦਿਓ, ਮਹੀਨੇ ਦੇ ਵਿੱਚ ਤੁਸੀਂ ਠੀਕ ਹੋ ਜਾਓਗੇ। ਉਹ ਤਾਂ ਵੀਰੇ ਹੁਣ ਪੁੰਨੀਆ ਸਾਹਿਬ ਤੁਸੀਂ ਟੈਨਸ਼ਨ ਲੈਣੀ ਛੱਡ ਦਿਓ ਵੀਰੇ, ਉਹਦੇ ਲਈ ਕੌਫੀ ਪੀਓ, ਹਨਾ, ਕੈਫੀਨ ਦੀ ਮਾਤਰਾ ਥੋੜ੍ਹੀ ਜ਼ਿਆਦਾ ਕਰ ਦਿਓ, ਚਾਕਲੇਟ ਵੀ ਖਾ ਸਕਦੇ ਹੋ, ਕੌਫੀ ਲੈ ਸਕਦੇ ਹੋ।
ਬੋਲੀ।
ਇਹਦੇ ਲਈ ਕੌਫੀ ਵਧੀਆ ਕੰਮ ਕਰਦੀ ਹੈ, ਬੀ ਪੀ ਘਟਦਾ ਤਾਂ ਠੀਕ ਹੋ ਜਾਓਗੇ। ਨਹੀਂ ਲਗਾਤਾਰ ਨਿੰਬੂ ਪਾਣੀ ਪੀਓ, ਉਹਦੇ ਵਿੱਚ ਕਾਲਾ ਨੂਨ ਪਾ ਕੇ ਪੰਜ ਛੇ ਦਿਨ ਪੀ ਲਓ, ਤੁਹਾਡਾ ਠੀਕ ਹੋ ਜਾਊਗਾ। ਕੋਈ ਗੱਲ ਨਹੀਂ ਭਾਜੀ, ਫੋਨ 'ਤੇ ਗੱਲ ਅੱਧਾ ਘੰਟਾ ਰੁਕ ਕੇ ਫੋਨ ਕਰ ਲਿਓ ਤੁਸੀਂ, ਬਿਕਰਮਜੀਤ ਵੀ ਵੀਹ ਕੁ ਮਿੰਟਾਂ ਨੂੰ ਕਰ ਲਿਓ ਵੀਰੇ ਫੋਨ, ਕੋਈ ਚੱਕਰ ਨਹੀਂ। ਅੱਛਾ ਜੱਗੀ, ਜੱਗੀ ਹੁਣੀ ਤੁਸੀਂ ਵੀਰੇ ਖਾਧਾ ਪੀਤਾ ਨਹੀਂ ਲੱਗਦਾ, ਤੁਸੀਂ ਐਵੇਂ ਕਰੋ, ਆਪਣੇ ਲੀਵਰ ਦੇ ਟੈਸਟ ਕਰਵਾ ਲਓ, ਓ ਟੀ ਪੀ ਟੀ ਅਤੇ ਕੰਪਲੀਟ ਯੂਰੀਨ ਕਰਵਾ ਲਓ, ਫਿਰ ਉਹ ਤੁਹਾਨੂੰ ਨੁਸਖਾ ਦੱਸ ਦਾਂਗੇ। WhatsApp 'ਤੇ ਰਿਪੋਰਟਾਂ ਭੇਜ ਦਿਓ ਤੁਹਾਡੀਆਂ। ਅਗਰ ਕਿਸੇ ਵੀ ਵੀਰ ਨੇ ਕੁਛ ਪੁੱਛਣਾ ਹੋਵੇ ਨਾ, WhatsApp 'ਤੇ ਆਪਾਂ ਨੂੰ ਮੈਸੇਜ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਨੁਸਖੇ ਜਿੰਨੇ ਮਰਜ਼ੀ ਪੁੱਛੋ, ਬਹੁਤ ਗ੍ਰੰਥ ਪਏ ਨੇ, ਬਹੁਤ ਨੁਸਖੇ ਪਏ ਨੇ, ਜਿੰਨੇ ਮਰਜ਼ੀ ਪੁੱਛ ਲਓ, ਫਰੀ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਆਪਾਂ ਕਿਹੜਾ ਕਿਸੇ ਤੋਂ ਕੋਈ ਫੀਸ ਲੈਣੀ ਹੈ, ਹੈ ਨਾ। ਓਕੇ ਵਿਕਰਮਜੀਤ ਜੀ, ਸ਼ੁਕਰੀਆ ਬਾਈ। ਅੱਛਾ ਇੰਗਲੈਂਡ ਵਾਲਾ ਵੀਰ ਬਈ, ਤੁਸੀਂ ਨਾ ਜ ਜਿੰਨੇ ਵੀ ਵੀਰ ਬਾਹਰਲੇ ਨੇ, ਸਭ ਤੋਂ ਜ਼ਿਆਦਾ ਨੌਨ ਵੈਜ ਖਾਂਦੇ ਆ, ਹੈ ਨਾ, ਨੌਨ ਵੈਜ ਜ਼ਿਆਦਾ ਖਾਂਦੇ ਨੇ, ਡਰਾਈ ਫਰੂਟ ਜ਼ਿਆਦਾ ਖਾਂਦੇ ਨੇ ਕੰਮ ਕਰਕੇ, ਹੈ ਨਾ, ਵੀ ਤਾਕਤ ਵਾਲੀਆਂ ਚੀਜ਼ਾਂ ਖਾ ਲਈਏ। ਇਹ ਚੀਜ਼ਾਂ ਘਟਾਓ ਵੀਰੇ ਤੁਸੀਂ ਸਾਰੇ ਜਿੰਨੇ ਵੀ ਬਾਹਰ ਰਹਿੰਦੇ ਹੋ, ਅਗਰ ਇਹ ਚੀਜ਼ਾਂ ਘੱਟ ਕਰੋਗੇ ਤਾਂ ਤੁਹਾਡੀ ਟਾਈਮਿੰਗ ਵਧੀਆ ਹੋ ਜੂਗੀ, ਹੈ ਨਾ। ਗਰਮ ਚੀਜ਼ਾਂ ਬੰਦ ਕਰ ਦਿਓ। ਅਤੇ ਉਸ ਤੋਂ ਰਾਮਣ ਸੰਧੂ ਲੇਬਰ ਦੇ ਵਿੱਚ ਰਹਿੰਦੀ ਆ ਵੀਰੇ, ਪਹਿਲਾਂ O T P T check ਕਰਵਾ ਲਓ ਰਮਨ ਵੀਰੇ, ਹੈ ਨਾ, ਓ ਟੀ ਪੀ ਟੀ ਕਿੰਨੇ ਰਹਿੰਦੇ ਨੇ, ਉਹ ਉਸ 'ਤੇ ਡਿਪੈਂਡ ਕਰਦਾ, ਉਹਦੇ ਹਿਸਾਬ ਨਾਲ ਨੁਸਖਾ ਹੋਊਗਾ।
ਅਫੀਮ ਨਾ ਖਾਇਆ ਕਰੋ ਵੀਰੇ, ਹੋਰ ਕੀ ਹੈ ਫਿਰ, ਇਹ ਤਾਂ ਆਹੀ ਹੱਲ ਹੈ। ਨਾਲੇ ਆਯੁਰਵੇਦ 'ਚ ਤਾਂ ਦੱਸਿਆ ਗਿਆ ਨਾ ਵੀ ਜਿਹੜੀ ਚੀਜ਼ ਨਾਲ ਪ੍ਰੋਬਲਮ ਹੁੰਦੀ ਆ ਉਹ ਖਾਣੀ ਹੀ ਛੱਡ ਦਿਓ। ਐਮੀ ਜਦੋਂ ਮਰਜ਼ੀ ਆ ਜਾਓ ਵੀਰੇ, ਕੋਈ ਚੱਕਰ ਨਹੀਂ। ਵੈਸੇ ਸੰਡੇ ਹੁੰਦੇ ਆਂਗੇ ਪਿੰਡ 'ਚ, ਜਵੰਦਾ ਪਿੰਡ ਹੈ ਸੁਨਾਮ ਦੇ ਨਾਲ, ਜਾਂ ਫਿਰ ਬਠਿੰਡੇ ਆ ਸਕਦੇ ਹੋ ਭਾਗੂ ਰੋਡ ਗਲੀ ਨੰਬਰ ਬਾਰਾਂ ਤੇਰਾਂ ਦੇ ਨਾਲ ਬੁੱਧਵਾਰ ਨੂੰ। ਅੱਛਾ, ਜਸਮਾਨ ਬਈ ਲੋ ਚਲੋ। ਹਾਂਜੀ ਹਰਵਿੰਦਰ ਜੀ ਬੋਲੋ ਹੁਕਮ।
ਸਾਰਿਆਂ ਨੂੰ ਚੱਕ ਲਓ ਸ਼ਾਊਟ
ਬੋਲੋ ਬਈ। ਹੂੰ ਬੋਲੋ ਬਈ ਬੋਲੋ। ਅੱਛਾ ਅਫੀਸ਼ੀਅਲ ਪ੍ਰੀਤ ਰੁਕ ਰੁਕ ਕੇ ਬੋਲਦੇ ਆ ਬਈ, ਇਹਦੇ ਲਈ ਤਾਂ ਨੁਸਖਾ ਬਈ, WhatsApp ਤੇ ਮੈਸੇਜ ਕਰ ਦੇ, ਨੁਸਖਾ ਲਿਖ ਕੇ ਭੇਜ ਦਿੰਦੇ ਆ। ਇਹਦੇ ਲਈ ਮਗਰ ਤੋਂ ਅੱਜ ਬੱਟੀ ਖਾਣੀ ਪਊਗੀ ਤੁਹਾਨੂੰ, ਤੇ ਇਕਾਂਗ ਵੀਰ ਰਸ ਖਾਣਾ ਪਊਗਾ, ਤੇ ਸਾਰਸਵਤਾ ਰਿਸ਼ਟ ਪੀਣਾ ਪਊਗਾ, ਤੇ ਇੱਕ ਲੇਪ ਕਰਨਾ ਪਊ। ਉਹ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਲਿਖ ਕੇ ਭੇਜ ਦੇਣਾ, ਇੱਕ ਮਹੀਨੇ ਦੇ ਵਿੱਚ ਫਰਕ ਪੈ ਜਾਊਗਾ ਤੁਹਾਨੂੰ। ਚੱਲ ਬਈ ਬੋਲ, ਕੀ ਹੋ ਗਿਆ, ਬੋਲਦੇ ਨਹੀਂ
ਉਹ ਕਰ ਦੋ, ਰਿਮੂਵ ਕਰ ਦੋ।
ਕਿਤੋਂ ਹੋ ਗਿਆ। ਚੱਲ ਸ਼ੁਕਰੀਆ ਵੀ ਆਪਦੇ ਆਪ ਰਿਮੂਵ ਹੋ ਗਿਆ, ਮੈਨੂੰ ਕਰਨਾ ਵੀ ਨਹੀਂ ਆਉਂਦਾ ਸੀ। ਆ ਕੀ ਲਿਖਿਆ ਵੀ ਪੰਜਾਬੀ ਚ ਇੰਗਲਿਸ਼ ਚ ਲਿਖ ਕੇ ਭੇਜੀ ਵੀਰੇ, ਪੰਜਾਬੀ ਤਾਂ ਸਮਝ ਹੀ ਨਹੀਂ ਆਇਆ ਹੁਣ। ਇਹ ਕੀ ਪਤਾ, ਤੂੰ ਪੰਜਾਬੀ ਇੰਗਲਿਸ਼ ਚ ਲਿਖ ਦੇ ਵੀਰੇ ਕੀ ਹੈ, ਜਾਂ WhatsApp ਤੇ ਮੈਸੇਜ ਕਰ ਲਈ ਹਰਵਿੰਦਰ। ਹਮ, ਹਾਂਜੀ ਬਈ, ਹੋਰ ਕੁਛ ਨੇ ਪੁੱਛਣਾ ਕੁਛ?
ਅੱਜ ਦੇਖਣੀ ਸੀ
ਬੰਦੇ ਘੱਟ ਗਏ ਆਪਣੇ ਤਾਂ, ਸੌ ਤੋਂ ਵੀ ਉੱਪਰ ਹੀ ਨਹੀਂ ਗਏ। ਹਮ, ਚਲੋ ਵੀਰੇ, ਸਾਰਿਆਂ ਦਾ ਸ਼ੁਕਰੀਆ ਜਿਹੜੇ ਜਿਹੜੇ ਆਪਣੇ ਨਾਲ ਜੁੜੇ ਹਨਾ।
ਆਹੀ ਕਰਦਾ ਮੈਂ।
ਤੇ ਕੋਈ ਚੱਕਰ ਨਹੀਂ ਵੀਰੇ, ਜੋ ਵੀ ਨੁਸਖਾ ਪੁੱਛਣਾ ਹੁੰਦਾ ਤੁਸੀਂ WhatsApp ਤੇ ਜਦੋਂ ਮਰਜ਼ੀ ਪੁੱਛ ਲਿਆ ਕਰੋ।
ਮੈਂ ਧਿਆਨ
ਲਕੋਰੀਏ ਦਾ, ਲਕੋਰੀਏ ਲਈ ਪੁਸ਼ਨਗੂ ਚੂਰਨ ਆਉਂਦਾ ਹੈ, ਉਹਦੇ ਵਿੱਚ ਤੁਸੀਂ ਕੁਸ਼ਤਾ ਵੈਜ਼ਾ ਮੁਰਗ ਪਾਉਣਾ ਦਸ ਗ੍ਰਾਮ ਤੇ ਬੰਗ ਭਸਮ ਦਸ ਗ੍ਰਾਮ ਤੇ ਰੂਮੀ ਮਸਤਗੀ ਵੀਹ ਗ੍ਰਾਮ ਪਾ ਕੇ ਅੱਧਾ ਚਮਚਾ ਸਵੇਰੇ ਅੱਧਾ ਰਾਤ ਨੂੰ ਲੈਣਾ। ਤੇ ਲੂਕੋਲ ਪੀਣ ਵਾਲੀ ਆਉਂਦੀ ਹੈ, ਦੋ ਚਮਚੇ ਸਵੇਰੇ ਦੋ ਰਾਤ ਨੂੰ, ਤੇ ਪਤਰਾਂਗ ਆਸਵ ਦੋ ਚਮਚੇ ਸਵੇਰੇ ਦੋ ਰਾਤ ਨੂੰ। ਨਹੀਂ ਸਮਝ ਆਈ ਤਾਂ WhatsApp ਤੇ ਮੈਸੇਜ ਕਰ ਲਿਓ ਜੀ, ਪੂਰਾ ਨੁਸਖਾ ਲਿਖ ਕੇ ਭੇਜ ਦਾਂਗੇ ਇਹਦਾ ਲਕੋਰੀਏ ਦਾ। ਬਾਕੀ ਗਰਮ ਚੀਜ਼ਾਂ ਤੁਹਾਨੂੰ ਬੰਦ ਰੱਖਣੀਆਂ ਪੈਣਗੀਆਂ।
ਤੇ ਮੈਂ ਪਿੰਡ ਵਾਲਾ ਹਟਨੇ ਕਰੀ ਵੀ ਕਿਸੇ ਉੱਥੇ ਐਦਾਂ ਨਹੀਂ ਹੋਇਆ।
ਇਹਦੀ ਹਲੇ ਸਟੱਡੀ ਕਰਨੀ ਹੈ ਆਪਾਂ ਨੇ।
ਹੂੰ ਹੂੰ
ਨਬਜ਼ ਦੇਖ ਕੇ ਵੀ ਪਤਾ ਕਰਨਾ ਹਨਾ ਜੀ।
ਹੂੰ
ਓਏ ਤੈਨੂੰ ਇੱਕ ਗੱਲ ਕਹੀ ਸੀ ਮੈਂ ਤੇਰੇ ਨਾਲ ਵੀ ਲੰਮਕੇ ਕਰ।
ਕੀ ਆ ਗਿਆ ਬਈ? ਅੱਛਾ, ਫੋਨ ਨੰਬਰ ਸੈਂਡ ਕਰ ਦਿਓ, ਬਾਹਠ ਅੱਠ ਸੌ, ਸੌਰੀ, nine triple two three eight two double zero ਵੀਰੇ।
ਠੀਕ ਆ।
ਮੇਰਾ ਸਾਲਾ ਟੱਕਿਆਂ ਜੀਭ ਲੱਗੀ ਹੋਈ ਹੈ, ਬਹੁਤ ਭੌਂਕਦਾ।
ਬਾਕੀ ਪ੍ਰੋਫਾਈਲ 'ਚ ਜਾ ਕੇ ਦੇਖੋ ਵੀਰੇ, ਪਾਇਆ ਹੋਇਆ ਨੀਚੇ ਕੀ ਕੈਪਸ਼ਨ ਕਹਿੰਦੇ, ਕੀ ਕਹਿੰਦੇ ਉਹਨੂੰ, ਆਪਣੀ ਆਈਡੀ ਤੇ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਦਿੱਤਾ ਹੋਇਆ ਜੀ।
ਖੜ ਜਾ ਯਾਰ, ਬਾਅਦ ਵਿੱਚ
ਬਾਕੀ ਕਮੈਂਟਾਂ 'ਚ ਸੈਂਡ ਕਰਦਾ ਨਾ ਜੀ। ਲੋ, ਅਠਾਨਵੇਂ nine triple two three eight two, ਠੀਕ ਹੈ। ਲੋ ਜੀ, ਕਮੈਂਟਾਂ ਸੈਂਡ ਕਰਤੇ
ਪੈਨ ਕਰ ਦੋ, ਪੈਨ ਕਰ ਦੋ, ਪੈਨ
ਖੜ ਜਾ
ਜੀ।
ਕਰ ਦੋ, ਪੈਨ ਕਰ ਦੋ।
ਯਾਰ, ਮੰਨੀ ਜਾਂਦਾ ਭੈਣ ਚੋਦ ਦਾ ਕਰਦਾ ਕੰਜਰ।
ਖੜ ਜਾ, ਕਰਦਾ, ਮੈਨੂੰ ਪੈਨ ਨਹੀਂ ਕਰਨਾ ਉਹਦਾ, ਖੜ ਜੋ। ਓਕੇ ਜੀ, ਲੋ ਕਮੈਂਟ ਪੈਨ ਕਰਤਾ ਵੀਰੇ, ਉੱਪਰ ਆਊਗਾ ਆਪਣਾ ਕਮੈਂਟ, ਠੀਕ ਹੈ। ਹੁਣ ਨਹੀਂ ਕਰਨਾ ਆਉਂਦਾ ਕਮੈਂਟ ਹੁੰਦਾ, ਉਹ ਪੈਨ ਕੀ ਕਰੇ ਬੰਦਾ, ਦੱਸੋ। ਚਲੋ ਠੀਕ ਹੈ ਜੀ, ਓਕੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ ਜੁੜਨ ਲਈ। ਜਿਹੜੇ ਨੇ ਕੁਝ ਪੁੱਛਣਾ ਹੋਵੇ ਤਾਂ WhatsApp ਤੇ ਮੈਸੇਜ ਕਰ ਸਕਦਾ। Thank you, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸ਼ੁਕਰੀਆ ਜੀ, ਓਕੇ ਬਾਏ।
ਇਹ ਕਰ।